ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਜੋਬ ਪੁਆਇੰਟ ਪੰਜਾਬ ਦੇ ਉੱਤੇ। ਤੇ ਅੱਜ ਦੀ ਆਪਾਂ ਇਹ video P triple S B board ਵੱਲੋਂ ਆਈ ਅਪਡੇਟ ਲਈ ਲੈ ਕੇ ਆਏ ਹਾਂ। ਜਿਹੜੇ ਬੱਚੇ P triple S B board ਦੀ ਐਗਜ਼ਾਮਸ ਦੀ ਵੇਟ ਕਰ ਰਹੇ ਸੀ ਕਿ ਕਦੋਂ ਸੀਨੀਅਰ ਅਸਿਸਟੈਂਟ ਦਾ ਪੇਪਰ ਹੋਣਾ ਤੇ ਕਦੋਂ ਜਿਹੜਾ ਐਕਸਾਈਜ਼ ਇੰਸਪੈਕਟਰ ਦਾ ਪੇਪਰ ਹੋਣਾ, ਉਹਨਾਂ ਸਾਰੀਆਂ ਚੀਜ਼ਾਂ ਬਾਰੇ ਅੱਜ ਆਪਾਂ ਅਪਡੇਟ ਲੈ ਕੇ ਆਏ ਹਾਂ। ਕਿਉਂਕਿ ਜਿਹੜਾ P triple S B board ਵੱਲੋਂ ਮਤਲਬ ਕਿ ਬਹੁਤ ਹੀ ਬੱਚਿਆਂ ਨੂੰ ਆਪਾਂ ਕਹਿ ਸਕਦੇ ਕਿ ਭੱਬਲ ਭੂਸੇ ਦੇ ਵਿੱਚ ਪਾਇਆ ਹੋਇਆ ਸੀਗਾ, ਤੇ ਜਿਸ ਕਰਕੇ ਨਾ ਤਾਂ P triple S B board ਨੇ ਜੇਲ੍ਹ ਵਾਰਡਨ ਦੇ ਟਰਾਇਲਸ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਐਗਜ਼ਾਮ ਹੋਇਆ ਸੀ, ਉਹਦੇ ਐਗਜ਼ਾਮ ਜਿਹੜੇ ਐਗਜ਼ਾਮ ਲੈ ਕੇ ਅਗਸਤ ਦੇ ਵਿੱਚ ਐਗਜ਼ਾਮ ਹੋਇਆ ਸੀਗਾ ਜੇਲ੍ਹ ਵਾਰਡਨ ਦਾ, ਤੇ ਦਸੰਬਰ ਦੇ ਵਿੱਚ ਇਹਦਾ ਜਿਹੜਾ ਫਾਈਨਲ ਰਿਜ਼ਲਟ ਡਿਕਲੇਅਰ ਕਰਤਾ ਸੀ। ਪਰ ਅੱਜ ਤੱਕ, ਅੱਜ ਮਤਲਬ ਕਿ ਹੁਣ ਨਵੰਬਰ ਮੰਥ ਜਿਹੜਾ ਆਉਣ ਵਾਲਾ ਤੇ ਇੱਕ ਸਾਲ ਦੇ ਤਕਰੀਬਨ ਤਕਰੀਬਨ ਹੋ ਚੁੱਕਿਆ, ਤੇ ਰਿਜ਼ਲਟ ਇਹਦਾ ਜੇਲ੍ਹ ਵਾਰਡਨ ਦੋ ਹਜ਼ਾਰ ਚੌਵੀ ਦਾ ਹਜੇ ਤੱਕ ਨਹੀਂ ਆਇਆ। ਤੇ ਇਸ ਕਰਕੇ ਜਿਹੜਾ P triple S B board ਨਾਲ ਨੌ ਤਰੀਕ ਨੂੰ ਮੀਟਿੰਗ ਕਰੀ ਗਈ ਸੀ ਅਧਿਕਾਰੀਆਂ ਦੁਆਰਾ, ਤੇ ਕੁਛ ਇੰਸਟੀਟਿਊਟਸ ਦੇ ਜਿਹੜੇ ਟੀਚਰ ਗਏ ਸੀ ਉਹ ਵੀ ਉੱਥੇ ਗਏ ਸੀਗੇ। ਤੇ ਜਦੋਂ ਮੀਟਿੰਗ ਕਰੀ ਗਈ ਨੌ ਤਰੀਕ ਨੂੰ, ਤਾਂ ਉੱਥੋਂ ਕੁਛ ਜਿਹੜੀ ਵੱਡੀ ਅਪਡੇਟ ਆਪਾਂ ਨੂੰ ਸਾਹਮਣੇ ਆਈ ਕਿ ਕਦੋਂ ਤੱਕ ਜਿਹੜੇ P triple S B board ਦੇ ਐਗਜ਼ਾਮ ਨੇ ਉਹ ਕਦੋਂ ਤੱਕ ਹੋਣੇ ਆ, ਤੇ ਜੇਲ੍ਹ ਵਾਰਡਨ ਜਾਂ ਐਕਸਾਈਜ਼ ਇੰਸਪੈਕਟਰ ਤੇ ਹੋ ਗਏ, ਤੇ ਜਿਹੜੀ P triple S B clerk ਦੀ ਟਾਈਪਿੰਗ ਆ ਉਹ ਕਦੋਂ ਤੱਕ ਆ ਸਕਦੀ ਆ। ਤੇ ਸਭ ਤੋਂ ਪਹਿਲਾਂ ਇਹ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜਿਹੜੇ ਬੱਚੇ ਆਪਣੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੀ ਨਾਲ ਸੈਸ਼ਨ ਨੂੰ ਸ਼ੇਅਰ ਜ਼ਰੂਰ ਕਰਿਓ ਜਿਹੜੇ ਬੱਚੇ ਤੁਹਾਡੇ ਨਾਲ P triple S B exam ਦੀ ਤਿਆਰੀ ਕਰ ਰਹੇ ਨੇ। ਤੇ ਹੁਣ ਜਿਹੜੀ ਅੱਜ ਦੀ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਹੁਣ ਜਿਹੜੇ P triple S B ਦੇ ਐਗਜ਼ਾਮ ਸੀਗੇ, ਜਦੋਂ ਨੌ ਤਰੀਕ ਨੂੰ ਉੱਥੇ ਜਾ ਕੇ ਜਿਹੜੀ ਇਹਨਾਂ ਦੇ P triple S B ਦੇ ਹੈੱਡਕੁਆਟਰ ਜਾ ਕੇ ਜਦੋਂ ਮੀਟਿੰਗ ਕਰੀ ਗਈ, ਤਾਂ ਉਹਨਾਂ ਨੇ ਜਿਹੜੇ ਹੈਗੇ ਕੁਛ ਕੁ ਰੀਜਨ ਦੱਸੇ ਸੀ ਕਿ ਜਿਹੜੇ ਐਗਜ਼ਾਮ ਨੇ ਉਹ ਕਿਉਂ ਇਸ ਵਕਤ ਜਿਹੜੇ ਨਵੰਬਰ ਮਹੀਨੇ ਦੇ ਵਿੱਚ ਨਹੀਂ ਕੰਡਕਟ ਕੀਤੇ ਜਾ ਸਕਦੇ। ਤੇ ਉਹਨਾਂ ਨੇ ਫਿਲਹਾਲ ਤਾਂ ਯਕੀਨ ਦਵਾਇਆ। ਵੈਸੇ ਆਪਾਂ ਕਹਿ ਸਕਦੇ ਹਾਂ ਕਿ P triple S B ਦੀ ਜ਼ੁਬਾਨ ਹੀ ਜਿਹੜੀ ਮਿੱਠੀ ਆ, ਅੱਜ ਤੱਕ ਕੋਈ ਵੀ P triple S P triple S B ਨੇ ਸੌਰੀ ਕੋਈ ਵੀ ਕੰਮ ਆ ਜਿਹੜਾ ਅੱਜ ਤੱਕ ਸਮੇਂ 'ਤੇ ਸਹੀ ਸਮੇਂ ਸਿਰ ਨਹੀਂ ਕਰਿਆ, ਕਿਉਂਕਿ ਜਿਹੜੇ ਸਾਰੇ ਐਗਜ਼ਾਮ ਸੀ ਉਹ ਘੱਟੋ ਘੱਟ ਦੋ ਤੋਂ ਤਿੰਨ ਵਾਰ ਪੋਸਟਪੋਨ ਹੋਏ। ਪਹਿਲੀ ਵਾਰ ਤਾਂ ਕੁਛ ਐਗਜ਼ਾਮ ਹੋਏ ਨਹੀਂ ਹੈਗੇ, ਅਤੇ ਕੁਛ ਐਗਜ਼ਾਮ ਜਿਹੜੇ ਹੋਏ ਨੇ ਉਹ ਦੋ ਤਿੰਨ ਵਾਰ ਪੋਸਟਪੋਨ ਹੋਣ ਤੋਂ ਬਾਅਦ ਜਿਹੜੇ ਐਗਜ਼ਾਮ ਲਏ ਗਏ। ਪਰ ਉਹਨਾਂ ਨੇ ਜਿਹੜਾ ਯਕੀਨ ਦਵਾਇਆ ਕਿ ਨਵੰਬਰ ਨੂੰ, ਇਸ ਮੰਥ ਨੂੰ ਛੱਡ ਕੇ, ਨਵੰਬਰ ਮੰਥ ਨੂੰ ਛੱਡ ਕੇ ਜਿਹੜੇ ਦਸੰਬਰ ਦੇ ਵਿੱਚ ਤੁਹਾਡੇ ਫਿਜ਼ੀਕਲ ਹੋ ਗਏ ਜਿਵੇਂ ਜੇਲ੍ਹ ਵਾਰਡਨ ਦੇ, ਅਤੇ ਜਿਹੜੇ ਤੁਹਾਡੇ ਐਗਜ਼ਾਮ ਨੇ, ਅਤੇ ਜਿਹੜੀ P triple S B clerk ਦੀ ਟਾਈਪਿੰਗ ਹੈ ਉਹ ਦਸੰਬਰ ਦੇ ਵਿੱਚ ਤੁਹਾਡੀ ਲਈ ਜਾਊਗੀ। ਅਤੇ ਇਸ ਤੋਂ ਬਾਅਦ ਜਿਹੜੇ ਆਪਣੇ ਜਿਹੜੇ ਐਗਜ਼ਾਮ ਨੇ ਹੈਗੇ, ਜਿਵੇਂ ਹੁਣ ਐਕਸਾਈਜ਼ ਇੰਸਪੈਕਟਰ ਹੋ ਗਿਆ, ਜੇ ਸੀਨੀਅਰ ਸਹਾਇਕ ਹੋ ਗਿਆ, ਸੀਨੀਅਰ ਅਸਿਸਟੈਂਟ ਦਾ ਐਗਜ਼ਾਮ ਹੋ ਗਿਆ, ਇਹ ਵੀ ਤੁਹਾਡੇ ਜਿਹੜੇ ਦਸੰਬਰ ਮੰਥ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਅਤੇ ਹੁਣ ਤੁਹਾਡੇ ਕੋਲ ਵੈਸੇ ਤਾਂ ਇੱਕ ਮੰਥ ਪਿਆ ਤਿਆਰੀ ਕਰਨ ਨੂੰ, ਅਤੇ ਜਿਹੜੇ ਬੱਚਿਆਂ ਨੇ ਫਿਜ਼ੀਕਲ ਲਈ ਤਿਆਰੀ ਕਰਨੀ ਹੈ ਜੇਲ੍ਹ ਵਾਰਡਨ ਦੇ ਫਿਜ਼ੀਕਲ ਲਈ, ਉਹ ਜੇਲ੍ਹ ਵਾਰਡਨ ਦੀ ਤਿਆਰੀ ਕਰ ਸਕਦਾ, ਅਤੇ ਜਿਹੜੇ ਬੱਚਿਆਂ ਨੇ ਐਗਜ਼ਾਮ ਦੀ ਤਿਆਰੀ ਕਰਨੀ ਹੈ ਉਹਨਾਂ ਕੋਲ ਇੱਕ ਮੰਥ ਹੋਰ ਆ ਪ੍ਰੈਕਟਿਸ ਲਈ, ਤੁਸੀਂ ਆਪਣਾ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਅਤੇ ਉੱਥੇ ਜਾ ਕੇ ਜਦੋਂ ਨੌ ਤਰੀਕ ਨੂੰ ਮੀਟਿੰਗ ਹੋਈ ਸੀ, ਉਸ ਮੀਟਿੰਗ ਦੇ ਵਿੱਚ ਡੇਢ ਸੌ ਪੋਸਟਾਂ ਜਿਹੜੀਆਂ ਹੈਗੀਆਂ ਸੀ ਐਕਸਾਈਜ਼ ਇੰਸਪੈਕਟਰ ਦੀਆਂ, ਅਤੇ ਜਲਦ ਤੋਂ ਜਲਦ ਜਿਹੜੇ ਪੇਪਰ ਇਹਨਾਂ ਦੇ ਕੰਡਕਟ ਕਰਵਾਉਣ ਦੀ ਵੀ ਜਿਹੜੀ ਮੰਗ ਰੱਖੀ ਗਈ ਸੀ। ਅਤੇ ਉਹਨਾਂ ਨੇ ਤਕਰੀਬਨ ਫਿਲਹਾਲ ਤਾਂ ਸਾਰੇ ਜਿਹੜਾ ਹੈਗਾ ਯਕੀਨ ਦਵਾਇਆ ਕਿ ਦਸੰਬਰ ਮੰਥ ਦੇ ਵਿੱਚ ਵਿੱਚ ਤੁਹਾਨੂੰ ਆਉਣ ਵਾਲੇ ਜਿਹੜੇ P triple S B ਦੇ ਐਗਜ਼ਾਮ ਨੇ ਉਹਨਾਂ ਸਾਰਿਆਂ ਦਾ ਜਿਹੜਾ ਕੈਲੰਡਰ ਹੈ, ਉਹਨਾਂ ਸਾਰਿਆਂ ਦਾ ਪੈਟਰਨ ਸਾਰਾ, ਉਹ ਸਾਰਾ ਕੁਝ ਮਤਲਬ ਕਿ ਰਿਲੀਜ਼ ਕਰ ਦਿੱਤਾ ਜਾਊਗਾ ਨਵੰਬਰ ਦੇ ਐਂਡ 'ਤੇ ਜਾ ਕੇ, ਅਤੇ ਦਸੰਬਰ ਦੇ ਵਿੱਚ, ਦਸੰਬਰ ਦੇ ਫਸਟ ਜਾਂ ਫਿਰ ਸੈਕਿੰਡ ਵੀਕ ਤੁਹਾਨੂੰ ਸਾਰੇ ਐਗਜ਼ਾਮ ਦੀ ਡੇਟ ਮਿਲ ਜੂਗੀ। ਅਤੇ ਦਸੰਬਰ ਮੰਥ ਦੇ ਵਿੱਚ ਵਿੱਚ ਹੀ, ਮਤਲਬ ਕਿ ਆਪਾਂ ਕਹਿ ਸਕਦੇ ਹਾਂ ਦੋ ਹਜ਼ਾਰ ਪੱਚੀ ਦੇ ਲਾਸਟ ਤੱਕ ਜਾਂਦੇ ਜਾਂਦੇ ਇਹ ਜੇਲ੍ਹ ਵਾਰਡਨ ਦੇ ਟਰਾਇਲਸ ਨੇ ਅਤੇ ਪੀ ਪਲੱਸ ਵੀ ਕਲਰਕ ਦੀ ਜਿਹੜੀ ਟਾਈਪਿੰਗ ਹੈ ਅਤੇ ਐਕਸਾਈਜ਼ ਇੰਸਪੈਕਟਰ ਹੋ ਗਿਆ ਅਤੇ ਜਿਵੇਂ ਸੀਨੀਅਰ ਸਹਾਇਕ ਹੋ ਗਿਆ, ਇਹ ਐਗਜ਼ਾਮਸ ਸਾਰੇ ਦਸੰਬਰ ਮੰਥ ਦੇ ਵਿੱਚ ਕੰਡਕਟ ਕਰਵਾ ਲਏ ਜਾਣਗੇ। ਅਤੇ ਬਸ ਅੱਜ ਦੀ ਆਪਣੀ ਇਨਫੋਰਮੇਸ਼ਨ ਇੰਨੀ ਸੀ। ਅਗਰ ਇਨਫੋਰਮੇਸ਼ਨ ਚੰਗੀ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੇ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਅਸੀਂ ਉਮੀਦ ਕਰਦੇ ਹਾਂ ਦੋ ਹਜ਼ਾਰ ਛੱਬੀ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.